ਆਹ ਦੇਖੋ ਜੀ ਪਾਣੀ ਦੀ ਧਾਰ। ਅਸੀਂ ਪਾਣੀ ਇਹ ਅੱਧਾ ਉੱਧਰ ਦੂਜੇ ਛੋਟੇ ਡੱਗ ਨੂੰ, ਜਿਹੜਾ ਪੁਰਾਣਾ ਡੱਗ ਉਹਦੇ ਵਿੱਚ ਜਾ ਰਿਹਾ ਹੈਗਾ, ਤੇ ਅੱਧਾ ਬਾਈ ਇੱਧਰ ਆ ਰਿਹਾ। ਤੇ ਪਾਣੀ ਦੇਖੋ ਹਨਾ। ਤੇ ਕੁਛ ਆਹ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇਹਦੇ ਵਿੱਚ ਵੀ ਆ ਰਿਹਾ ਹਨਾ, ਜਿਵੇਂ ਆਹ ਉਹ ਪੁਰਾਣਾ ਭਰਾ ਹੀ ਸਟਾਕ ਆ ਜਿੱਥੋਂ ਦੀ ਪਹਿਲਾਂ ਦੀ ਪਾਈਪਲਾਈਨ ਪਈ ਹੈ ਤੇ ਉਹ ਅਸੀਂ ਨਵੀਂ ਪਾਈ ਆ। ਦੇਖੋ ਇੱਥੇ ਇੱਥੇ ਡੱਗੀ ਦੇਖੋ ਕਿੰਨੇ ਫਲੋ ਮਾਰ ਰਹੀ ਹੈ ਹਨਾ। ਦੇਖੋ ਆਹ ਤੁਸੀਂ ਆਪ ਹੀ ਅੰਦਾਜ਼ਾ ਲਾਓ ਬਈ ਗਲਤੀ ਕਿੱਥੇ ਹੈ, ਕੀ ਕਮੀ ਹੈ ਹਨਾ। ਤੇ ਬਾਈ ਜੇ ਆਹ ਕੰਮ ਸਹੀ ਪਈ ਹੁੰਦੀ ਪਾਈਪਲਾਈਨ ਤਾਂ ਬਾਈ ਅੱਜ ਨੂੰ ਡੱਗ ਪੂਰਾ ਭਰਿਆ ਹੁੰਦਾ ਤੇ ਪਿੰਡ ਨੂੰ ਕੱਸੀ ਦੇ ਪਾਣੀ ਦੀ ਪੂਰਾ ਮਿਲਣਾ ਸੀਗਾ। ਤੇ ਹੁਣ ਤੁਸੀਂ ਦੇਖੋ ਉਹ ਪੈ ਪਾਣੀ ਜਿਹੜਾ ਇੱਥੇ ਖੜਾ ਗਾ ਉਹ ਕਿੱਧਰ ਆ, ਤੇ ਇੱਧਰ ਨਾਲੇ ਅਸੀਂ ਕੋਈ ਮੋਂਦਾ ਨਹੀਂ ਲਾਇਆ, ਕੋਈ ਉਹ ਨਹੀਂ ਕਰਿਆ। ਤੇ ਅਸੀਂ ਉੱਧਰ ਪਰਲੇ ਪੁਰਾਣੇ ਡੱਗ 'ਚੋਂ ਇੱਟਾਂ ਲਾਤੀਆਂ ਹੁਣ ਵੀ ਇਹਦਾ ਪਾਣੀ ਵੱਧ ਕੇ ਨਾ ਆਹ ਡੱਗ ਦਾ ਵੱਧ ਕੇ ਪਾਣੀ ਉੱਧਰ ਜਾਵੇ, ਕਿਉਂਕਿ ਉਹ ਜਿਹੜੀ ਪਾਈਪ ਭੰਨੀ ਮੈਂ ਤੁਹਾਨੂੰ ਦੱਸੀ ਹੈ, ਤੇ ਤਾਂ ਕਰਕੇ ਅਸੀਂ ਉਹ ਕਰਿਆ। ਤੇ ਪਾਣੀ ਦੇਖੋ ਬਾਈ, ਪਹਿਲਾਂ ਇੰਨੀ ਵੀ ਉਮੀਦ ਨਹੀਂ ਸੀ ਵੀ ਇੰਨਾ ਆਉਂਦਾ ਸੀ ਪਾਣੀ ਹਨਾ। ਤੇ ਹੁਣ ਬਾਈ ਪਿੰਡ ਵਾਸੀਆਂ ਨੂੰ ਉਮੀਦ ਆ, ਬੇਨਤੀ ਕਰਦਾ ਵੀ ਪੰਜ ਤੋਂ ਸੱਤ ਦਿਨਾਂ ਤੱਕ ਬਾਈ ਇਹਨੂੰ ਪਾਣੀ ਦਾ ਸਟਾਕ ਹੋ ਜਾਂਦਾ, ਦੋ ਕੁ ਦਿਨਾਂ ਤੱਕ ਕੱਸੀ ਦਾ ਪਾਣੀ ਚਲਾ ਲਾਂਗੇ ਬਾਈ ਹਨਾ। ਹੁਣ ਆਸ ਜੀ ਵੱਜ ਗਈ ਹਨਾ। ਤੇ ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਆ ਦੇਖੋ ਡੱਗ ਦਾ ਤਾਂ ਬਾਈ ਹੁਣ ਨਾ ਇਹ ਨਾ ਹੀ ਰਹਿ ਗਿਆ, ਇਹਦੀ ਕਪੈਸਿਟੀ ਬਹੁਤ ਘੱਟ ਗਈ ਹੈ ਪਾਣੀ ਦੀ ਹਨਾ। ਵੀ ਜਦੋਂ ਬੰਦੀ ਆਇਆ ਕਰੂ ਤਾਂ ਇਹਦੀ ਪਾਣੀ ਦੀ ਬੰਦੀ ਬਹੁਤ ਘੱਟ ਸਟਾਕ ਕਰਿਆ ਕਰੂ ਪਾਣੀ ਹਨਾ। ਆਹ ਦੇਖੋ ਹੁਣ ਤੁਸੀਂ ਆਪ ਹੀ ਲਾ ਲਓ ਬਈ, ਪੰਜ ਇੰਚੀ ਪਾਈਪ ਆ ਤੇ ਤਿੰਨ ਇੰਚੀ ਸਿੱਧਾ ਪਾਣੀ ਜਾ ਰਿਹਾ ਹਨਾ। ਸੋ ਤੁਹਾਡੇ ਭਰਾਵਾਂ ਦਾ ਪਿਆਰ ਸਤਿਕਾਰ ਇਸ ਤਰ੍ਹਾਂ ਬਣਿਆ ਰਹੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।